ਏ ਸਰ DNA ਗੜਿਆਂ ਦਾ ਮਸਲਾ ਹੈਗਾ ਤੇ ਡੀਸੀ ਸਾਹਿਬ ਨੇ ਐਜ਼ ਅ ਡਿਊਟੀ ਮੈਜਿਸਟਰੇਟ ਲਵਾ ਕੇ ਐਸਐਸਪੀ ਲੋ ਫੋਰਸ ਦੇ ਕੇ ਤੇ ਸਾਨੂੰ ਬੁਰਜੀਆਂ ਲਵਾ ਕੇ ਕੰਪਲੀਟ ਸਾਨੂੰ ਕਬਜ਼ਾ ਦਿਵਾਇਆ ਗਿਆ ਹੈਗਾ ਸੋ ਉਤੋਂ ਇੱਕ ਹਫਤੇ ਬਾਅਦ ਅਸੀਂ ਲਿਖਤੀ ਰੂਪ ਚ ਐਸਐਚਓ ਸਾਹਿਬ ਨੂੰ ਦੱਸਿਆ ਸੀਗਾ ਵੀ ਆਪਾਂ ਮਤਲਬ ਵੀ ਨਿਸ਼ਾਨਦੇਹੀ ਕਰਕੇ ਤੇ ਆਪਾਂ ਦਰਵਾਜ਼ਾ ਦਾ ਕੰਮ ਸ਼ੁਰੂ ਕਰਨਾ ਹੈ ਐਸਐਚਓ ਨੇ ਬਕਾਇਦਾ ਸਾਨੂੰ ਪਰਮਿਸ਼ਨ ਦੇ ਕੇ ਵਿਦ ਫੋਰਸ ਸਾਨੂੰ ਕਿਹਾ ਵੀ ਕੱਲ ਤੁਹਾਨੂੰ ਫੋਰਸ ਆ ਜਾਈਗੀ ਸੋ ਅਸੀਂ ਇੱਕ ਇਤਲਾਹ ਦੇ ਕੇ ਅਗਲੇ ਦਿਨ ਕੰਮ ਜੇ ਸ਼ੁਰੂ ਕਰਨਾ ਹੀ ਸੀ ਕਿ ਸਵੇਰੇ ਸਰਪੰਚਵਾ ਪਿੰਡ ਦਾ ਕਾਲੂ ਸਰਿੰਦਰ ਇਹ ਆ ਗਿਆ ਸਾਡੇ ਘਰ ਸਵੇਰੇ ਔਰ ਇਹਨੇ ਹੁੰਦੇ ਹੀ ਫਾਦਰ ਸਾਹਿਬ ਨੂੰ ਬੁਲਾ ਕੇ ਇਹਨੇ ਮਾਰਕਟਾਈ ਸ਼ੁਰੂ ਕਰਤੀ ਕਰਨੇ ਇਹਦੇ ਨਾਲ ਸਾਬਾ ਹੈਗਾ ਨਾਲ ਡੇਵਿਡ ਫੌਜੀ ਬਲਕਾਰ ਤੇ ਹੋਰ ਬੰਦੇ ਸੀ ਬਲਵਿੰਦਰ ਇੰਨਾ ਆਉਂਦਾ ਹੈ ਮਤਲਬ ਤੱਕ ਕੰਮ ਕੀ ਸ਼ੁਰੂ ਕਰਤੀ ਤੇ ਸ਼ਾਦੀ ਦੇ ਵੀ ਮੁਕੀਆਂ ਮਤਲਬ ਚੈਸਟ ਤੇ ਮਾਰੀਆਂ ਜਿਹਦੇ ਨਾਲ ਉਹਨਾਂ ਨੂੰ ਮਤਲਬ ਵੀ ਔਨ ਦਾ ਸਪੋਰਟ ਹੀ ਡੈਥ ਹੋ ਗਈ ਹੈ ਮੇਰੀ ਕਿੰਨੇ ਜਨੇ ਸੀ ਔਰ ਕੀ ਕੀ ਹਥਿਆਰ ਹੀ ਇਹਨਾਂ ਕੋਲ ਹਥਿਆਰ ਵੀ ਇਹੀ ਕੋਈ ਇਹਨਾਂ ਕੋਲ ਇੰਨਾ ਕੋ ਜੀ ਡੰਡੇ ਹੀ ਨਾਲ ਕਈਆਂ ਹੀ ਮਤਲਬ ਰਵਾਇਤੀ ਹਥਿਆਰੀ ਤੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮਾਮਲਾ ਦਰਜ ਹੋ ਗਿਆ 9 ਬੰਦੇ ਹਾਂਜੀ ਮਾਮਲਾ ਦਰਜ ਹੋ ਗਿਆ ਜੀ ਮੌਜੂਦਾ ਸਰਪੰਚ ਇਹਦੀ ਪਤਨੀ ਹੈ ਜੀ ਹਾਂਜੀ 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 ਗੜਿਆ ਦੀ ਜ਼ਮੀਨ ਜਿਹੜੀ ਕੂੜਾ ਸੁੱਟਣ ਨੂੰ ਦਿੱਤੀ ਜਾਂਦੀ ਉਹ ਜ਼ਮੀਨ ਦਾ ਝਗੜਾ ਹੈ ਹਾਂਜੀ ਬਿਲਕੁਲ ਜੀ ਉਹ ਇਹ ੱੱਕੇ ਨਾਲ ਵਲ ਕੇ ਦੁਕਾਨਾਂ ਬਣਾਉਣੀਆਂ ਚਾਹੁੰਦੇ ਡੀਸੀ ਸਾਹਿਬ ਨੇਾਨੂੰ ਕੂੜਾ ਸੁੱਟਣ ਲਈ ਦਿੱਤੇ ਹੈ ਹਾਂਜੀ ਬਰਾਦਰੀ ਨੂੰ ਪੂਰੀ ਮਿਲਦੀ ਹੈ ਹਾਂਜੀ ਹਾਂਜੀ ਪੂਰੀ ਬਰਾਦਰੀ ਨੂੰ ਮਿਲਦੀ ਹੈ ਜੀ ਮਤਲਬ ਐਸ ਜ਼ਮੀਨ ਤੇ ਕਬਜ਼ਾ ਕਰੰਦੀ ਨਹੀਂ ਦਿੱਤੀ ਹੈ ਇਸ ਨਾਲ ਹਾਂਜੀ ਹਾਂਜੀ ਕਬਜ਼ਾ ਨੂੰ ਦੇ ਵੀ ਦਿੱਤਾ ਡੀਸੀ ਸਾਹਿਬ ਨੇ ਦੁਬਾਰਾ ਨੂੰ ਮਤਲਬ ਟਾਉਂ ਦੀ ਨੀਅਤ ਨਾ ਨਾ ਸਰਪੰਚ ਬਕਾਇਦਾ ਦੇ ਵਿੱਚ ਮਤਲਬ ਮੌਜੂਦਗੀ ਚ ਨਾ ਇਹ ਵੀ ਕਬਜ਼ਾ ਕਰਨਾ ਚਾਹੁੰਦਾ ਇਹ ਵਿੱਚ ਜਗ੍ਹਾ ਦੇ ਉੱਤੇ ਹੁਣ ਪੁਲਿਸ ਦੀ ਕਾਰਵਾਈ ਤੋਂ ਸੈਟੀਸਫਾਈ ਹੋ ਕੀ ਮੰਗ ਕਰਦੇ ਹੋ ਅਸੀਂ ਮੰਗੇ ਹੋ ਕਰਨਿਆ ਪੀ ਚਲੋ ਪਰਚਾ ਦਰਜ ਹੋ ਗਿਆ ਵਾ ਮਤਲਬ ਬਹੁਤ ਵਧੀਆ ਵਾ ਤੇ ਜਲਦੋ ਜਲਦ ਇਹਨਾਂ ਨੂੰ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਨੂੰ ਜੇਲ੍ਹ ਦੇ ਸਲਾਕਾ ਵਿਸ਼ੇ ਭੇਜਿਆ ਲੈ ਪਿਤਾ ਦਾ ਨਾਮ ਕੀ ਹੈ ਤੁਹਾਡੇ ਕਿੰਨੇ ਉਮਰ ਦੇ ਇਹਨਾਂ ਦਾ ਡੇਵਿਡ ਮਸੀਹੀ 60 ਇਅਰ ਇਹਨਾਂ ਦੀ ਏਜ ਮੇਰਾ ਇਹ ਇਹਦਾ ਮੁੰਰਾ ਜਿਠੀਆ ਲੱਗਦਾ ਹੈ ਕੀ ਗੱਲ ਹੋਈ ਹੈ ਇਹ ਐਸੇ ਤਰ੍ਹਾਂ ਝਗੜਾ ਜਿਆ ਚੱਲਦੇ ਹੀ ਇਹਨਾਂ ਰਾਤ ਆ ਕੇ ਤੇ ਜ਼ਮੀਨ ਜਿਹੜੀ ਆ ਇਹ ਵੜਲੀ ਨੀਆਂ ਭਰ ਲੀਆਂ ਰਾਤ ਤਿੰਨ ਸਾਲ ਹੋ ਗਏ ਹੀ ਗਏ ਵਲੀਆਂ ਨੂੰ ਤਹੀ ਕੇਸ ਚੰਦਿਆ ਰਹੀਆਂ ਇਹਦੇ ਨਾਲ ਦੇ ਮਸ਼ੀਨਾਂ ਕੇਸ ਚੰਦਿਆ ਰਹੀਆਂ ਝੜ ਝਗੜਦੇ ਰਹੇ ਲੜਦੇ ਰਹੇ ਜਾ ਕੇ ਡੀਸੀ ਦੇ ਕੇਸ ਕੀਤਾ ਹੈ ਤੇ ਕਹਿੰਦਾ ਮਤਲਬ ਵੀ ਉਹ ਕਹਿੰਦੇ ਸਨ ਥਾਂ ਮਿਲ ਜੇਗਾ ਜਗਾ ਤਾਂ ਡੀਆ ਸੰਗਸੀਆਂ ਦੀ ਤੇ ਸਾਈਆਂ ਦੀ ਸੀ ਕਾਗਜ਼ ਪੱਤਰ ਸਾਰੇ ਜ਼ਮੀਨ ਦੇ ਇਹਨਾਂ ਦੇ ਕੋਲ ਵਾ ਕਾਗਜ਼ ਪੱਤਰ ਜਿਹੜੇ ਆ ਸਾਰੇ ਮਤਲਬ ਵੀ ਜ਼ਮੀਨ ਦੇ ਇਹਨਾਂ ਦੇ ਕਾਰਵਾ ਇਹਨਾਂ ਦੇ ਕੋਲ ਵਾ ਤੁਸੀਂ ਵੇਖਣੇ ਤੇ ਵੇਖ ਸਕਦੇ ਜੋ ਉਹ ਕਾਗਤਾਂ ਤੋਂ ਫਿਰ ਇਹ ਉੱਠ ਕੇ ਣਟ ਜਾਂਦੇ ਇਹਨਾਂ ਕੋਈ ਇੱਕੋ ਹੀ ਪੇਚ ਵਾ ਇਹਨਾਂ ਡੁਪਲੀਕੇਟ ਬਣਾਇਆ ਸੀ ਉਹ ਨਹੀਂ ਚੱਲਿਆ ਇਹਨਾਂ ਅਸੀਂ ਵੀ 12 13 ਬੁੜੀਆਂ ਜਿਹੜੀਆਂ ਅਸੀਂ ਇਹਦੇ ਨਾਲ ਪਾ ਦੇ ਨਾਲ ਜਾਂਦੀਆਂ ਰਹੀਆਂ ਤੇ ਅਸੀਂ ਕੇਸ ਜਿਹੜਾ ਜਿੱਤਿਆ ਹਾਂ ਤੁਹਾਨੂੰ ਕਬਜ਼ਾ ਦੇ ਦੁੱਤਾ ਹਾਂਜੀ ਹਾਂ ਨੂੰ ਜੀ ਮਾਰਿਆ ਗਿੱਦੜ ਗਿਆ ਇਹਨਾਂ ਨੂੰ ਮਾਰਿਆ ਇੱਕ ਤੇ ਇਹਨਾਂ ਨੂੰ ਬੁਲਾਇਆ ਪੰਚਾਇਤ ਆਈ ਸਾਡੇ ਤੇ ਘਰ ਉਧਰ ਪਰਲੇ ਪਾਸੇ ਆਲਵਾ ਸਾਨੂੰ ਦੂਰ ਪੈ ਜਾਂਦਾ ਸਾਨੂੰ ਨਹੀਂ ਪਤਾ ਲੱਗਾ ਕੋਈ ਕੁੜੀ ਹੀ ਕੋਠੇ ਤੇ ਚੜੀ ਤੇ ਕੁੜੀ ਨੇ ਕਿਹਾ ਕਿ ਰੂੜੀ ਦੇ ਉੱਤੇ ਲੜਾਈ ਹੋਣ ਲਈ ਜੀਦੋਂ ਨੂੰ ਅਹੀਂ ਪਾ 8:00 ਵਜੇ ਕਹੇ ਤੇ ਉਹ ਤੁਨੂੰ ਵਿਚਾਰਾ ਇਹ ਦੇਪਟਮੈਂਟ ਸੀ ਲੋਰ ਰਿਪੋਰਟ ਹੋਇਆ ਇਹਨੂੰ ਗੱਡੀ ਚ ਪਾ ਕੇ ਲੈ ਗਏ ਤੇ ਵਿਚਾਰਾ ਪੁਲਿਸ ਨੂੰ ਸੱਦਣ ਗਿਆ ਸਾਡੀ ਮੰਗ ਇਹ ਹੋਇਆ ਵੀ ਜਿਹੜਾ ਸਾਡਾ ਬੰਦਾ ਵੀ ਗਿਆ ਤੇ ਸਾਨੂੰ ਜਿਹੜੀ ਜਗ੍ਹਾ ਵਾ ਇਹ ਸਾਨੂੰ ਮਿਲਣੀ ਚਾਹੀਦੀ ਇਹਦਾ ਨਿصاف ਮਿਲਣਾ ਚਾਹੀਦਾ ਹਾਂਜੀ ਇੱਥੇ ਦੋਵਾਂ ਧਿਰਾਂ ਦੇ ਵਿੱਚ ਜਿਹੜਾ ਸੀ ਆਪਣੇ ਗੜੇ ਨੂੰ ਲੈ ਕੇ ਸੀ ਰੋਲਾ ਚੱਲਦਾ ਆ ਰਿਹਾ ਸੀ ਪਿਛਲੇ ਮਹੀਨੇ ਜਿਹੜੀ ਇੱਕ ਪਾਰਟੀ ਆ ਡੇਵਿਡ ਮਸੀਹ ਵਾਲੀ ਉਹਨਾਂ ਨੂੰ ਕਬਜ਼ਾ ਦਵਾਇਆ ਗਿਆ ਸੀ ਤੇ ਹੁਣ ਉਹ ਉੱਥੇ ਕੰਦ ਕੱਢਣਾ ਚਾਹੁੰਦੇ ਜਿੱਦੇ ਕਰਕੇ ਦੁਬਾਰਾ ਜਿਹੜੀ ਆ ਧਿਰ ਦੂਜੀ ਵਿਰੋਧੀ ਧਿਰ ਨੇ ਇਹਨਾਂ ਦਾ ਰੋਕਾ ਕੀਤਾ ਵੀ ਰੋਕਣਾ ਕੀਤਾ ਵੀ ਅਸੀਂ ਨਹੀਂ ਇੱਥੇ ਕੰਦ ਕੱਢਣ ਦੇਣੀ ਤੇ ਜਿੱਦੇ ਕਰਕੇ ਕੱਲ ਫਿਰ ਤੂੰ ਤੂੰ ਮੈਂ ਮੈਂ ਦੋਵਾਂ ਪਾਰਟੀਆਂ ਵਿੱਚ ਕੋਈ ਆ ਕਬਜ਼ਾ ਲੈਣ ਦੀ ਇੱਦ ਨਾਲ ਆਈ ਸੀ ਦੂਜੀ ਪਾਰਟੀ ਹਾਂਜੀ ਕਹਿੰਦੇ ਅਸੀਂ ਕੰਦ ਨਹੀਂ ਕੱਢਣ ਦੇਣੀ ੱੱਕਾ ਮੁੱਕੀ ਹੋਈ ਹੈ ਇਹਨਾਂ ਦੀ ੱੱਕਾ ਮੁੱਕੀ ਹੋ ਉਹ ਕਹ ਰਿਹਾ ਕਿ ਕਹਈਆਂ ਔਰ ਡੰਡੇ ਵਗੈਰਾ ਲੈ ਕੇ ਨਹੀਂ ਨਹੀਂ ਇਹ ਹੋਜੀ ਕੋਈ ਗੱਲ ਨਹੀਂ ਸੀ ਪ੍ਰਕਾਸ਼ ਕਰਵੇ ਕੀ ਕਾਰਵਾਈ ਕੀਤੀ ਗਈ ਹੈ ਇਹਨਾਂ ਦੇ ਖਿਲਾਫ ਜਿਹੜੀ ਹੈ 304 59 120 ਬੀ ਵਿੱਚ ਪਰਚਾ ਰਜਿਸਟਰ ਕੀਤਾ ਗਿਆ ਹੈ ਪੀਸੀ ਵਿੱਚ ਕਿੰਨੇ ਟੋਟਲ ਲੋਕ ਨਾਮਯਤ ਹੈ ਦੇ ਸੱਤ ਦੇ ਕਰੀਬ ਹੈ ਬਾਕੀ ਅਣਪਛਾਤੇ ਨੇ ਕੋਈ ਮੌਜੂਦਾ ਸਰਪੰਚ ਵੀ ਹੈ ਵਿੱਚ ਚੱਲਦਾ ਪਿਆ ਹਾਂਜੀ